ਮਾਜੂਦ ਡਾਕਟਰ ਪ੍ਰਗਜੈਨ ਜੀ ਆਈਪੀਐਸ ਐਸਐਸਪੀ ਫਰੀਕੋਟ ਜੀ ਦੀ ਰੇ ਨਾਮ ਹੈ ਹੀਟ ਫਰੀਕੋਟ ਪੀਸਵਲੋਂ ਮਾੜੇ ਅਨਸਾ ਖਰਾਬ ਲਗਾਤਾਰ ਕਾਰਵਾਈ ਕੀਤੀ ਜਾਂਦੀ ਏ ਇਸ ਤਹਿਤ ਇਸੇ ਲੜੀ ਦੇ ਵਿੱਚ ਅਸੀਂ ਇੱਕ ਮਕਦਮਾ ਨੰਬਰ 170 137 ਅੱਚੀ ਨੂੰ ਸਦਰ ਫਰੀਕੋਟ ਵਿੱਚ ਇੱਕ ਰਜਿਸਟਰਡ ਕੀਤਾ ਜਿਸ ਵਿੱਚ ਸਾਡੇ ਚੌਂਕੀ ਇੰਚਾਰਜ ਗੋਲੇਰ ਸੁਖਿੰਦਰ ਸਿੰਘ ਨੂੰ ਇੱਕ ਇਤਲਾਹ ਮਿਲੀ ਸੀ ਕਿ ਦਿਨ ਛੱਕੀ ਲੜਕੇ ਜਿਹੜੇ ਝਾੜੀ ਵਾਲਾ ਡਰੇਨ ਦੇ ਉੱਪਰ ਕੋਈ ਲੁੱਟਖੋ ਕਰਨ ਦੀ ਤਾਕ ਦੇ ਵਿੱਚ ਹਨ ਤੇ ਇਸੇ ਤਹਿਤ ਸਾਡੇ ਚੌਕੀ ਇੰਚਾਜ ਨੇ ਮੌਕੇ ਤੇ ਜਾ ਕੇ ਇਹਨਾਂ ਤਿੰਨ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਚੋਰੀ ਦੇ ਮਿਲੇ ਨੇ ਤੇ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਉਹ ਮਿਲਿਆ ਤੇ ਇਹਨਾਂ ਨੂੰ ਅਸੀਂ ਮਾਜੋਰ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਪੇਚ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦਾ ਪੁੱਛ ਪੁੱਛ ਕਰਾਂਗੇ ਵੀ ਜਿਹੜੇ ਇਹ ਮੋਟਰਸਾਈਕਲ ਇਹਨਾਂ ਨੇ ਕਿੱਥੋਂ ਖੋਹ ਕੀਤੀ ਸੀ ਜਾਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ ਸੀ ਅਤੇ ਮੋਬਾਈਲ ਵੀ ਕਿਹੜੇ ਪਰਸੋਂ ਤੋਂ ਇਹਨਾਂ ਕੋਲ ਕੀਤਾ ਸੀ ਤੇ ਜਿਹੜੀ ਸਾਡਾ ਅਗਲੀ ਇਨਵੈਸਟੀਗੇਸ਼ਨ ਪ੍ਰੋਗਰੈਸ ਤੱਕ ਲੱਗ ਰਹੀ